ਵਿਹਲਾ ਹੋ ਗਿਆ।
ਪਹਿਲਾਂ ਕਿੱਥੇ ਵਿਹਲਾ ਨਹੀਂ ਹੋਇਆ, ਵੋਟਾਂ ਆ ਗਈਆਂ।
ਤੂੜੀ ਚੱਕ। ਹੈ।
ਉਹ ਵੱਢਣ ਨੂੰ ਰਹਿੰਦੀ ਆ ਲੈ।
ਹਾਂ,
ਇਹ ਤੈਂ ਸਾਲ ਝੰਡੇ ਜਾਉਣਾ ਕਰਨੀ ਵਾਲੀ ਕਣਕ ਨੂੰ।
ਉਹ ਤਾਂ ਹਾਲੇ ਅੱਠ ਦਸ ਦਿਨਾਂ ਤੱਕ ਆਉਣੇ ਆ ਬੰਨੇ।
ਕੈਨੀ ਮੋੜਿਆ ਵਾ ਹਾਂ।
ਕਿਹਦੀ ਕਹਿੰਦੀ ਆ?
ਇਹ ਹੈਗੀ ਆ ਮੰਗੂ ਤੇਰੇ ਉਹਨਾਂ ਦੀ ਆ। ਕਿਆ ਮੁੰਡਾ ਉਹਨਾਂ
ਕਿਆ
ਇਹ ਮੁੰਡੇ ਨੂੰ ਕਿਹਾ ਜਿਹਨੇ ਡੈਰੀ ਖੋਲੀ ਆ,
ਡੈਰੀ ਵਾਲੇ ਬੰਦੇ।
ਜੀਤ
ਜੀਤ ਦੀ ਆ, ਨੌ ਭੁੱਲ ਜਾਂਦਾ। ਮੰਗੂ ਦੇ ਲੈ ਕੇ ਆਇਆ, ਪਾਣੀ ਕੱਢਣਾ ਪੈਣਾ ਤਾਂ ਪਾਣੀ ਤਾਂ ਥੋੜਾ ਹੀ ਨਿਕਲਿਆ ਏ, ਉੱਪਰਲਾ ਉੱਪਰਲਾ ਹੀ ਪਾਣੀ।
ਕਿਆ ਕਿਆ ਹੋਇਆ ਵਾ?
ਇਹ ਪੈਪ ਲੀਕ ਹੋ ਗਿਆ ਦਾ।
ਪੈਪ ਲੀਕ ਹੋ ਗਿਆ ਦਾ ਪਰਸੋਂ ਦਾ ਲੀਕ ਆ ਪੈਪ,
ਪਾਣੀ ਆ। ਅੱਛਾ,
ਪਰਸੋਂ ਦਾ ਨਹੀਂ ਹੈਗਾ, ਇਹ ਮਿੱਲ ਦਾ ਹੀ ਲੀਕ ਆ।
ਪਰਸੋਂ ਦਾ ਜ਼ਿਆਦਾ ਤੁਪਕਾ ਕਿੱਦਾਂ ਦਾ ਰਾਖੀ ਵਾਲਾ ਕੰਮ ਤਾਂ ਹੁਣ ਵੱਢ ਕੇ ਗਾਹਾਂ ਕਰਤਾ, ਨਵੇਂ ਆਉਣਾ ਜਾਂਦੀ ਵਾਲੇ ਨਾਲ ਪਾਉਣ ਮੁੰਡਿਆਂ ਨੇ
ਹਾਂ, ਜ਼ਿਆਦਾ ਤੁਪਕਾ ਗਿਰਨ ਲੱਗ ਗਿਆ ਪਰਸੋਂ। ਸਰਵਿਸ ਵਾਲਾ ਲਿਆਂਦਾ ਅੱਜ ਪ੍ਰੋਜੈਕਟ ਦਾ ਤੇਲ ਤੂਲ ਸਾਰਾ, ਫਿਲਟਰ ਲਿਆਂਦੇ, ਡੀਜ਼ਲ ਆਇਲ ਫਿਲਟਰ ਲਿਆਂਦਾ।
ਬਦਲ ਲਾ
ਕੱਲ ਕੱਲ ਹੋਣੇ ਆ।
ਹੁਣ ਤਾਂ ਨਿਕਲ ਜਾਣੀ ਦੀ ਇਹ ਉੱਪਰ ਨਿਕਲ ਗਈ ਪੈਪ ਲੀਕ ਦਾ
ਕੱਲ ਨੂੰ ਸਵੇਰੇ ਸਰਵਿਸ ਪਰ ਕੱਢਤੀ ਸੀ, ਪੈਪ ਲੀਕ ਤਾਂ ਜ਼ਿਆਦਾ ਲੀਕ ਹੋਣ ਲੱਗ ਗਿਆ, ਮੈਂ ਟਰੈਕਟਰ ਨਾ ਗਰਮ ਹੋ ਜਵੇ
ਆ ਫਿਰ ਤਾਂ ਹੈ ਉਹਦਾ
ਉਹ ਹੈਗੇ ਹੀ ਆ।
ਤੇ ਖੜਾ ਕੇ ਕਟਰ ਜੇ ਨਾਲ ਵੱਢ ਕੇ ਉਹਨੂੰ ਫਿਰ ਉਹ ਕਰਿਆ। ਦਾਣਾ ਤੇ ਕਿੰਨਾ ਸੋਹਣਾ ਕਣਕ ਦਾ ਅੱਗੇ
ਮੋਟਾ ਹੈ
ਉਹ ਕਣਕ ਦਾ ਦਾਣੇ ਬਹੁਤ ਵਧੀਆ, ਪੂਰਾ ਕੁਆਲਿਟੀ ਦਾਣਾ ਵਾਲੇ।
ਵਜਨ ਬਹੁਤ ਆ ਕਣਕ ਦਾ, ਕੁਆਲਿਟੀ ਚ। ਇੱਕ ਇਹ ਕਹਿੰਦੇ ਅਸੀਂ ਵਾਹੁਣ ਲੱਗੇ ਤੇ ਮੀਂਹ ਪੈ ਗਿਆ ਤੇ ਇਹਦੇ ਪਰ ਇਹਨਾਂ ਨੇ ਪੰਜੀ ਜੀ ਮਾਰਤੀਆਂ ਆਇਓ।
ਹਾਂ ਹਾਂ
ਹੈ ਕੱਕੇ
ਅੱਛਾ,
ਕਹਿੰਦਾ ਇੱਕ ਵਾਰ ਤਾਂ ਪੂਰੀ ਸਲਾਹ ਦੀ ਵਾਹ ਕੇ ਬੀਜਦੀ ਏ।
ਬਹੁਤ ਵਧੀਆ ਕਣਕ ਆ,
ਕਹਿੰਦਾ ਕਣਕੇ ਬਹੁਤ ਹੋਈ ਦੀ, ਕਹਿੰਦਾ ਬਾਅਦ ਮਾ ਜਾ ਕੇ ਸਿੱਧੀ ਦੀ ਉਹ ਮਾਰ ਗਈ ਥੱਲੇ ਦੂਜਾ ਆਦੇ ਕਿੰਨੇ
ਜਾ ਮਾਰ ਗਈ, ਜਾ ਮਾਰ ਗਈ।
ਸਿੱਧੀ ਸਿੱਧੀ ਆ।
ਕਿੰਨੇ ਦਾ ਹੈਗੇ ਲੈ, ਇੱਕ ਚ ਕਿੰਨੇ ਕਿੰਨੇ ਆ।
ਸੁਪਰ ਸੀਡਰ ਵਾਲੀ ਆ, ਮੈਂ ਕਹਿੰਦਾ ਇਹ ਸੁਪਰ ਸੀਡਰ ਵਾਲੀ ਆ।
ਹੈਂ ਹੈ ਸੁਪਰ ਸੀਡਰ ਵਾਲੀ ਆ।
ਕਣਕ ਹੈ, ਗੱਲ ਪੱਕੀ ਆ।
ਹਾਂ, ਜਾ ਤਾਂ ਨਾ ਮੋੜਾ ਮਾਰਿਆ ਵਾਲੀ ਨੇ ਉਨੀ ਹੋ ਨਿਕਲ ਜਾਣੀ ਲੈ, ਪੂਰੀ ਹੋ ਜਾਣੀ ਹੈ।
ਬੂਝਾ ਤੇ ਗੱਡਾ ਮਾਰਿਆ ਵਾ ਕਹਿੰਦਾ। ਹਾਂ
ਬੜੀ ਕਣਕ ਵਧੀਆ ਸਿੱਧੀ ਪਈ ਆ
ਨਹੀਂ ਮੈਂ ਕਹਿੰਦਾ ਵੀ ਵਿੱਚੇ ਤੂੜੀ ਦਾ
ਭਾਈ ਤੇਰੇ ਵੀ
ਹੂੰ
ਵਿੱਚੇ ਮਸ਼ੀਨ ਦੀ ਬਣਾਈ, ਛੇ ਸੱਤ ਦਿਨ ਦਾ ਕੰਮ ਹੈ, ਸੱਤ ਕੁ ਦਿਨ ਦਾ ਹੱਥ।
ਹੂੰ
ਬਸ ਨਿਬੜ ਜਾਣਾ
ਦੇਖਦੇ ਆ।
ਕੱਲ ਸਾਰੇ ਖੜਾ ਤਾਂ ਏਰੀਆ ਕਮ ਇੱਧਰ ਨੂੰ ਆ ਕਮਾਲ ਪਕਿੰਨੀ ਨੂੰ ਬਕਾ ਪਰਸੋਂ ਦਿਖਣੀ ਨੀ ਮੈਨੂੰ ਲੱਗਦੀ ਉੱਧਰ
ਸਾਰੀ ਚੱਕਤਾ। ਉਹ ਚੱਕਰ ਦੱਸਾਂ ਕਿਆ ਅੱਗੇ ਜੀਰੀ ਦਾ ਵੱਢਦੀ ਆ ਮਸ਼ੀਨ ਬਾਰਾਂ ਤੇਰਾਂ ਕਿੱਲੇ ਆਪਣੇ ਏਰੀਏ 'ਚ ਉਰੇ, ਕਣਕ ਦੇ ਵੱਢੀ ਜਾਂਦੀ ਆ ਵੀਹ ਬਾਈ ਕਿੱਲੇ,
ਗੱਡੀ ਵੀ ਜਾਂਦੀ ਕਣਕ ਨੂੰ ਤਾਂ
ਕਣਕ ਰਾਤ ਨੂੰ ਚਲੀ ਜਾਂਦੀ ਮਸ਼ੀਨ, ਰਾਤ ਨੂੰ ਚਲੀ ਜਾਂਦੀ ਆ, ਨਹੀਂ ਚੱਲਦੀ ਨਹੀਂ ਜੀ ਰਾਤ ਨੂੰ।
ਪੱਚੀ ਤੀਹ ਵੀ ਵੱਢ ਦਿੰਦੀ ਆ।
ਹੋਰ ਕਿਆ।
ਹੁਣ ਰਾਤ ਨੂੰ ਚਲੀ ਜਾਂਦੀ ਮਸ਼ੀਨ।
ਜੀਰੀ 'ਚ ਤਾਂ ਸਵੇਰੇ ਗਿਆਰਾਂ ਵਜੇ ਚੱਲਦੀ ਆ ਆਪਣੇ ਏਰੀਏ 'ਚ, ਸੱਤ ਛੇ ਵਜੇ ਬੰਦ।
ਬੰਦ ਜੀ।
ਹਾਂ,
ਵਾਹ ਜੀ ਵਾਹ।
ਕਣਕ 'ਚ ਸਵੇਰੇ ਸੱਤ ਵਜੇ ਚੱਲ ਪੈਂਦੀ, ਸ਼ਾਮ ਨੂੰ ਅੱਠ ਨੌ ਵਜੇ ਤੱਕ ਚੱਲੀ ਜਾਂਦੀ ਆ।
ਦਸ ਵਜੇ ਚੱਲੀ ਜਾਂਦੀ ਉਧਰ, ਉਧਰ ਆਪਣੇ ਵਾਲੇ ਇੱਕ ਵਜੇ ਚੱਲੀ ਗਈ, ਇੱਕ ਵਜੇ ਤੱਕ ਮਿੱਟੀ ਦੇ।
ਦੋ ਗੇੜੇ ਫਿਰ ਮਿੱਟੀ ਦੇ ਲਾਏ ਅੱਜ, ਦੋ ਗੇੜੇ ਮਿੱਟੀ ਦੇ ਲਾਏ ਅੱਜ। ਆ ਜਿਹੜੀ ਮੱਕੀ ਕਮਲਾਉਂਦੀ ਸੀ, ਮੈਂ ਇਹਨੂੰ ਪਹਿਲਾਂ ਲਾਵਾਂ ਚੱਕ ਦੀ ਮਿੱਟੀ
ਅੱਛਾ,
ਵੱਢਤੀ ਸਵੇਰੇ
ਵੱਢ ਕੇ ਮੱਕੀ ਖੂਜੇ ਗਏ ਮਾਤੇ
ਕੀ ਕਰਿਆ
ਮਿੱਟੀ ਲੈ ਕੇ ਘਰਾਂ ਜਿਹੜੀ ਰੇਤਾ ਜਾ ਉੱਠਦਾ ਤਾ ਅਸੀਂ ਕਾ ਸੁੱਤੇ ਆ ਦੁਪਹਿਰੇ।
ਰੇਤਾ ਜਿਹਾ ਉੱਡਦਾ ਦਾ।
ਸਮਝ ਨਹੀਂ ਕਿਆ ਕਹਿੰਦਾ ਤੂੰ।
ਉਹ ਮੂਰੇ ਜਿੱਥੇ ਨੂੰ ਲੀ ਤੀ
ਜਿਹੜੀ ਆ ਖੂੰਜੇ ਪਈ ਇੱਥੇ ਟਰੈਲਾ ਚੜਦਾ ਦਾ ਗੰਨੇ ਦਾ, ਉੱਥੇ ਮਿੱਟੀ ਦੀ ਤੀ ਪਈ ਉੱਚੀ ਦੀ, ਉੱਥੇ ਕਮਲਾਈ ਨਹੀਂ ਸੀ ਧੁੱਪਾਂ ਮਾ ਪਹਿਲਾਂ ਹੀ।
ਪਾਣੀ ਨਹੀਂ ਤਾਂ ਖੜਦਾ।
ਮੈਂ ਇਹਨੂੰ ਵੱਢ ਕੇ ਮਿੱਟੀ ਚੱਕ ਨਾਲੇ ਘਰਾਂ ਮਿੱਟੀ ਕੰਮ ਆ ਜਾਣੀ, ਠੀਕ ਨਹੀਂ ਗੱਲ?
ਦੋ ਰੇੜੀਆਂ ਭਰ ਲੈ ਕੇ ਦੁਪਹਿਰੇ ਦੁਪਹਿਰੇ
ਹਾਂ, ਹੁਣ ਕਾਲੇ ਵਾਲੀ ਮਸ਼ੀਨ ਆਉਣੀ ਆ, ਕਹਿੰਦਾ ਆ ਜਾ। ਜਿਹੜੀ ਦੋ ਕੁ ਵੀਘੇ ਢਾਈ ਕੁ ਵੀਘੇ ਉੱਥੇ ਆ ਝੱਲੀਆਂ ਵਾਲੀ ਬਾਈ, ਇਹਨੂੰ ਵੱਢ ਦੇ, ਢੋਲ ਤਾਂ ਭਰ ਲਈਏ ਸੁੱਕੀ ਸੁੱਕੀ ਦਾ, ਹੈ ਕਿ ਨਹੀਂ? ਲਾ ਕੇ ਜਾਣਾ ਉਹਨੇ ਆਪਣੇ, ਮੈਨੂੰ ਕਹਿੰਦਾ ਆ ਜਾ ਉੱਥੇ ਨੂੰ, ਹੈ ਵੀ ਹੈ ਵੀ ਉੱਥੇ ਉਨੀ ਕੇ ਹੈ।
ਕੱਲ ਨੂੰ ਕੱਢਣੀ ਵੀ ਆ।
ਚੱਲ ਦੇਖਦੇ ਆ।
ਕਿੰਨੇ ਕੁ ਵੀਗੇ ਕਿੱਲਾ ਏ, ਪਰਾਂ ਨਹੀਂ ਖੜੀ ਹੈਗੀ।
ਪਰਾਂ ਤਾਂ ਹੁਣ ਯਾਰ ਬੂਟੇ ਆ, ਬੂਟੇ ਵੱਡੇ ਤੇ ਵੱਢ ਹੋਣੀ ਆ, ਬੂਟੇ ਵਾਲੀ ਵੱਢ ਹੋਊਗੀ ਕਣਕ, ਫੇਰ ਮਸ਼ੀਨ ਘੁੰਮਣੀ ਆ ਉੱਥੇ।
ਬੁੱਢੇ ਨੇ ਬਾਲ ਵਢਾਤੀ।
ਬੂਟੇ ਵਾਲੀ ਵਢਾਈ
ਆ ਦੋ ਕਿੱਲੇ ਵੱਡੇ ਪਏ ਆ,
ਆਹੋ ਬਰਥਡੇ ਨਾਲ
ਆ ਵੱਡੇ ਵੇ ਕੱਲੂ ਕੱਟਣੇ ਵੀ ਅਸੀਂ ਕੱਲੂ ਕੱਢੂ
ਕੱਲ ਨੂੰ ਕੱਢਣੇ ਆ ਵੀ।
ਕੱਲ ਸਵੇਰੇ ਮੇਰੇ ਆਉਂਗਾ ਪਹਿਲਾਂ।
ਤੂੰ ਕੱਢ ਲਈ ਆਪਣੀ, ਮੈਂ ਕੱਲ ਨੂੰ ਜਾਣਾ ਚੱਕ ਲਾਂ ਬਾਈ, ਮੈਂ ਕੱਲ ਨੂੰ ਫੁੱਫੜ ਦੀ ਕਣਕ ਵਢਾਉਣ ਜਾਣਾ ਏ।
ਅੱਛਾ ਵੱਡਾ ਹੈਗਾ।
ਹਾਂ
ਹਾਂ ਮਲਕੀਤ ਸਿੰਘ
ਹੈ ਉਰੀ ਆ।
ਬਾਪੂ ਦੀ ਆ।
ਪ੍ਰੈਸ਼ਰ ਲਈ ਬਾ ਆਪਣਾ ਅੱਧਾ ਕਿੱਲਾ ਮਾਰਨਾ ਕੱਢ ਕੇ।
ਸਵੇਰੇ ਮੁੰਡੇ ਨੇ ਸਰਵਿਸ ਕਰਨ ਆਉਣਾ, ਸਾਜਰੇ ਬੁਲਾ ਲੈਣਾ, ਉਹਤੇ ਬਾਅਦ ਸਰਵਿਸ ਤੇ ਬਾਅਦ ਸਰੋਂ ਕੱਢ ਲਿਓ ਆਪਣੀ।
ਫੇਰ ਚੱਲਣਾ ਵੀ ਦਸ ਵਜੇ ਚੱਲਣਾ ਹੈ।
ਫਿਰ ਠੀਕ ਆ, ਉਹਤੇ ਬਾਅਦ ਫਿਰ ਆ ਬੂਟੇ ਵਾਲੀ ਕੱਢ ਦੂੰਗੇ,
ਨਾ ਚੱਲਣਾ ਤਾਂ ਦਸ ਗਿਆਰਾਂ ਵਜੇ ਹੀ ਆ। ਉਹ ਦਸ ਗਿਆਰਾਂ ਵਜੇ ਚੱਲਣਾ ਹੈਚਰ ਤਾਂ।
ਆਓ ਵੇ ਆਓ ਕਿਆ।
ਫਿਰ ਬੂਟੇ ਵਾਲੀ ਕੱਢ ਦੂੰਗੇ। ਆ
ਫਿਰ ਐਂ ਕਰੂੰਗੇ ਦਸ ਗਿਆਰਾਂ ਵਜੇ ਉਧਰ ਲਾ ਕੇ ਉਧਰ ਅੱਧਾ ਘੰਟਾ ਲੱਗਣਾ, ਘੰਟਾ ਉਹ ਥੋੜੀ ਹੋਆ ਸਰੋਂ ਜ਼ਿਆਦਾ ਨਹੀਂ ਹੈਗੀ।
ਹਾਂ ਆਓ ਠੀਕ ਹੈ, ਠੀਕ ਆ।
ਉਹਦੇ ਬਾਅਦ ਤੇਰੇ ਇੱਥੇ ਲਿਆਉਂਗੇ ਦੋ ਕਿੱਲੇ ਤੇਰੇ।
ਬੜੇ ਟਰੈਕਟਰ ਦਾ ਸਾਲੇ ਦਾ ਫਾਇਦਾ ਵੀ ਬਹੁਤ ਹੈ, ਇਹਨੂੰ ਪਤਾ ਨਹੀਂ ਮਗਰ ਥ੍ਰੈਸ਼ਰ ਪਾਏ ਹੋਏ ਨੇ।
ਐਵਰੇਜ ਕੱਢੀ ਇਹਦੀ ਕਿੰਨੀ ਹੈ ਨਿਕਲੀ ਤੇਲ ਤੂਲ ਦੀ
ਉਹ ਕੁਛ ਨਹੀਂ, ਐਵਰੇਜ ਆ, ਠੀਕ ਹੈ।
ਠੀਕ ਆ ਬਸ।
ਕਿੰਨੀ? ਫਿਰ ਵੀ ਕੋਈ ਔਸਤ ਕੱਢਿਆ ਹੋਣਾ ਕੁਛ ਤਾਂ।
ਇਹਨੇ ਕੱਲ ਡੇਢ ਕਿੱਲੋ ਨੌ ਲੀਟਰ ਦੇ ਖਾਧਾ ਕੱਢੀ ਜਾਈ।
ਡੇਢ ਨੂੰ ਨੌ ਲੀਟਰ ਛੇ ਦੀ ਐਵਰੇਜ।
ਹਾਂ,
ਹਾਂ ਕਣਕ ਦਾ ਫਰਕ ਵੀ ਹੋ ਜਾਂਦਾ, ਕਈ ਵਾਰ ਜ਼ਿਆਦਾ ਵੀ ਪੀ ਜਾਂਦਾ ਜੇ ਲੋਡ ਲਵੇ।
ਠੀਕ ਹੈ। ਹਾਂ
ਪਿਛਲੇ ਸਾਲ ਇਹਨੇ ਤੇਲ ਦੱਸਾਂ ਕਾਹਤੇ ਜ਼ਿਆਦਾ ਪੀਤਾ ਏ, ਲੋਡ ਭਰੀ ਦਾ ਪਿਛਲੇ ਸਾਲ ਜਾਲ ਸੰਘਣਾ ਦਾ ਰੀਣ ਬਣਾਉਂਦਾ ਤੂੜੀ ਦੀ ਵੀ, ਮਲਾਈ ਬਹੁਤੀ ਜ਼ਿਆਦਾ ਕਰਦਾ ਤਾ।
ਪਿਛਲਾ ਲੋਡ ਰੇ ਬਹੁਤ ਚੱਲਿਆ। ਹਾਂ ਹੁਣ ਠੀਕ ਆ।
ਨਾਲੇ ਦਬ ਕੇ ਚੱਲਦਾ ਤਾ, ਹੁਣ ਤਾਂ ਦਬਦਾ ਹੀ ਨਹੀਂ।
ਐਤਕੀ ਤਾਂ ਭਈਆਂ ਤੇ ਰੁੱਗੇ ਨਹੀਂ ਪੂਰਾ ਹੁੰਦਾ ਇਹਦਾ।
ਹੁਣ ਤਾਂ ਆਵਾਜ਼ ਸੈਸ਼ਰ ਦੀ ਆਉਂਦੀ ਆ, ਟਰੈਕਟਰ ਦੀ ਆਵਾਜ਼ ਨਹੀਂ ਹੁੰਦੀ।
ਹਾਂ ਨਜ਼ਰ ਵੀ ਲੱਗ ਜੇ ਕਰਦੀ ਐ। ਥ੍ਰੈਸ਼ਰ ਆਪਾਂ ਨੂੰ ਬਹੁਤ ਵਧੀਆ ਮਿਲਿਆ ਏ। ਬਾਈ ਨੇ ਝੂਠ ਬੋਲ
ਆ ਕੱਲ ਸਾਡੇ ਜੋੜੀ ਨਹੀਂ
ਤੂੰ ਜੋੜ ਕੇ ਦੇਖ ਲੈ ਆਪਣੇ ਵਾਲਾ,
ਜੋੜ ਲਈ।
ਇੱਕ ਅੱਧੀ ਐਵਰੇਜ
ਕੱਲ ਨੂੰ ਸਰੋਂ
ਕੱਢ ਲੈ
ਕਿੰਨੀ ਆ
ਕੱਢ ਲਈ, ਕੱਲ ਸਰੋਂ ਕੱਢ ਲਈ ਆਪਣੀ,
ਕੱਢ ਲੈ ਇਹਦੇ ਨਾਲ, ਕੱਢ ਲੈ ਆਪਣੇ ਵਾਲੇ ਨਾਲ।
ਦੇਖਦਾ ਮੈਂ ਕੱਲ ਨੂੰ। ਆਹੋ
ਹੋਰ ਕਿਆ, ਨਾਲੇ ਕਿਹੜੇ ਦਾ ਪਤਾ ਲੱਗ ਜੂ ਕਿਹੜਾ, ਠੀਕ ਨਹੀਂ ਗੱਲ?
ਕੱਲ ਨੂੰ ਆਪਣੇ ਨਾਲ ਸਰੋਂ ਕੱਢ ਲਈ।
ਉਹੀ ਕਢਾ ਲੂੰਗਾ ਤਾਂ ਕਿਆ।
ਆਹ ਆਹੋ ਦੇਖਦੇ ਝੱਟ ਕੱਲ ਨੂੰ,
ਕਿੰਨੀ ਕਾ ਉਹ ਉਹਦੇ ਨਾਲ ਕੱਢ ਲਈ,
ਹਾਂ ਹੋਰ ਕਿਆ।
ਦੇਖਦੇ ਝੱਟ ਕੱਲ ਨੂੰ।
ਇਹਦੀ ਸਰਬਤ ਕਰ ਦੂੰਗੇ, ਇੰਨੇ ਨੂੰ ਕੱਢ ਆਇਓ,
ਉਹਦਾ ਉਹ ਵੀ ਧੁੱਪਾਂ ਤੇ ਕੱਢਣੀ ਆ ਉਸ ਉਸ ਹੁੰਦੀ ਯਾਰ।
ਹੈਲੋ,
ਦੁਪਹਿਰ ਜੇ ਨੂੰ ਕੱਢ ਦੂੰਗੇ।
ਸਵੇਰੇ ਸਵੇਰੇ ਦਸ ਗਿਆਰਾਂ ਵਜੇ ਨਿਕਲੀ ਉਹ ਵੀ ਚਾਹੇ ਕਰਾ
ਸੱਤ ਮੈਂ ਸੱਤ ਵਜੇ ਜਾਣਾ, ਮੈਂ ਬਾਰਾਂ ਵਜੇ ਨੂੰ ਘਰਾਂ ਆ ਜਾਣਾ।
ਫਿਰ ਤੂੰ ਆਇਆ ਨਾ ਫਿਰ।
ਸੱਤ ਕਿੱਲੇ ਵੱਢਣੇ ਆ ਫੁੱਫੜ ਦੇ, ਮੈਂ ਮੰਡੀ ਲਾ ਕੇ ਬਸ ਮੁੜੇ ਆਉਣਾ।
ਕੋਈ ਨਹੀਂ ਹੈਗਾ ਉੱਥੇ, ਉਹਨੇ ਖੇਤ ਨੂੰ ਆਉਂਗਾ। ਪਾਣੀ ਦਾ ਪਾਣੀ ਪਾਉਂਦੇ ਵਾਲਾ ਕੰਮ ਹੋਇਆ ਪਿਆ।
ਫਰਕ ਤਾਂ ਹੈਗਾ ਯਾਰ, ਕਣਕ ਥੋੜੀ ਕਿੱਲੇ ਵੱਡੇ ਕਿੱਤਾਂ ਦਾ ਪੀਂਦੀ ਆ। ਹੈ ਨਾਲੇ ਸ਼ੌਰਾ ਜਿੰਨਾ ਬੂਟਿਆਂ ਜਿੰਨਾ ਚ।
ਮਸ਼ੀਨ ਕਹਾਂ ਕਿ ਠੀਕ ਵੀ ਹੈ ਮੈਂ ਕਹਿੰਦਾ ਹੈ ਨਾ।
ਇਹ ਆਪਾਂ ਨੇ ਬਾਪੂ ਕਣਕ ਦੀ ਦੂਈ ਬੀਜੀ ਹੋਈ ਆ।
ਉਹ ਉਧਰ ਨੂੰ ਐ ਵੱਢ ਕੇ ਆਈ ਆ।
ਹਾਂ ਇਹ ਸੱਤ ਸੌ ਪੱਚੀ ਹਜ਼ਾਰ ਦੋ ਸੌ ਬਾਈ ਮਿਕਸ ਹੈ ਬੀਜ ਆਹ।
ਹਾਂ ਹੂੰ ਠੀਕ ਆਵੇ ਹੋ ਗਈ ਕਣਕ, ਉਹ ਅੱਗੇ ਉੱਥੇ ਗਿਰੀ ਵੀ ਹੈ ਕਣਕ ਮਾੜੀ ਜੀ ਤਾਂ ਆਇਆ ਵੀਰ।
ਹੂੰ ਦਾਣਾ ਕਿਹਾ ਜਾ,
ਮੁੜੇ ਵੇ ਆ ਤਾਂ ਤਿੰਨ ਕੁ ਦਿਨ ਦਾ ਲੈਣੇ ਨੇ।
ਦਾਣਾ ਵਧੀਆ ਹੈ ਨਾ,
ਮੈਂ ਕਹਿੰਦਾ ਰੱਬ ਨੇ ਅੱਜ ਐਤਕੀ ਰੰਗ ਭਾਗ ਸੋਹਣੇ ਲਾ ਦੇਣੇ।
ਝਾੜ ਸਾਹਿਬ ਦਾ ਠੀਕ ਹੈ ਆ, ਵੀਹ ਦੇ ਉੱਪਰ ਹੈ ਝਾੜ ਸਾਹਿਬ ਦਾ।
ਝਾੜ ਬਾਈ ਉਹ ਰਣਜੀਤ ਸਿੰਘ ਦਾ ਬਹੁਤ ਹੈ, ਰਣਜੀਤ ਸਿੰਘ ਦਾ ਬਹੁਤ ਝਾੜ। ਜਿਹੜੇ ਹਿਸਾਬ ਨਾਲ ਸਿੱਧੀ ਕਣਕ ਹੈ ਨਾ, ਦਾਣਾ ਦਿਖ ਗਿਆ ਜਾਏ।
ਬਹੁਤ ਬਹੁਤ ਸੋਹਣੀ ਕਣਕ ਹੈ।
ਗਾਣਾ ਬਹੁਤ ਮੋਟਾ ਉਹਦਾ
ਐਤਕੀ ਬੂਟੇ ਵੀ ਪਟਾ ਦੇਣੇ, ਰੱਬ ਸੁੱਖ ਰੱਖੇ ਜੇ ਰੇਟ ਮਿਲ ਗਿਆ ਨਾ।
ਆ ਸੱਤ ਸੌ ਪੱਚੀ ਹੈ ਨਾ, ਸੱਤ ਸੌ ਪੱਚੀ ਹੈ ਮੈਕਸ, ਠੀਕ ਹੈ।
ਹਾਂ ਸੱਤ ਸੌ ਪੱਚੀ ਹਜ਼ਾਰ ਦੋ ਸੌ ਬਾਈ ਮਿਕਸ ਹੈ। ਦਾਣਾ ਦੇ ਅੱਗੇ ਬੂਟਿਆਂ ਵਾਲੀ ਕਣਕ ਦਾ ਕਿੱਥੇ ਹੁੰਦਾ ਹੈ ਜਿਹਾ।
ਇਹਦਾ ਵੀ ਠੀਕ ਹੈ, ਉਹ ਵੀ ਦਾਣਾ ਹੈ ਜਾਈਏ। ਪਰ ਨਿਕਲਦੀ ਮਾਰੀ ਪੰਦਰਾਂ ਕੁਆਂਟਲ, ਸੋਲਾਂ ਕੁਆਂਟਲ, ਅਠਾਰਾਂ, ਸਤਾਰਾਂ, ਸੋਲਾਂ, ਸਤਾਰਾਂ, ਪੰਦਰਾਂ ਇੱਥੇ ਰਹਿ ਨਿਕਲਦੀ ਆ ਇਹ।
ਹਾਂ ਚੱਲ ਇੰਨੀ ਕਿ ਨਿਕਲੇ ਬਹੁਤ ਹੈ, ਥੋੜੀ ਆ ਤੈਨੂੰ।
ਬਹੁਤ ਇੰਨੀ ਨਿਕਲਿਆ ਵੇ।
ਰੜੇ ਖੇਤ ਵਰਗੀ ਤਾਂ ਕਣਕ ਖੜੀ ਆ,
ਥੋੜਾ, ਵਿੱਚ ਬੂਟੇ ਨਹੀਂ ਖੜੇ
ਹਾਂ ਠੀਕ ਹੈ ਨੀ ਬਸ ਹੋ ਗਿਆ ਵੀ ਪਰਸੋਂ ਸਹੀ ਬਣਾ ਦੇ, ਇਹਨੂੰ ਵੱਢਣ ਲਾ ਦੇਣਾ।
ਬੂਟੇ ਨਹੀਂ ਪਲਦੇ ਵਿੱਚ। ਹਾਂ ਹਾਂ ਬਹੁਤ ਸੋਹਣੀ ਖੜੀ ਆ।
ਹੋ ਪਹਿਲਾਂ ਉਹ ਵਢਾ ਅੰਦਰ ਰੇਤਾ, ਹੁਣ ਤਾਂ ਹੋਇਆ ਬਾਈ ਇਹ ਕੰਮ।
ਲਾ ਦੇ ਨੇ ਵੀ ਨਾਲੇ।
ਹੋਰ ਕਈ ਨੂੰ ਕਹਿ ਵੀ ਨਾ ਕਹਿ ਇਹਨੂੰ ਵੱਢ ਦੇ ਬਸ, ਉਹ ਵਢਾ ਕੇ ਇਹਨੂੰ ਲਾ ਦੇਣੇ ਵੱਢਣ, ਠੀਕ ਨੀ? ਹੋਰ ਕਿਆ ਨਿਬੜੀਏ ਕੰਮ।
ਆ ਸ਼ਾਮਾਂ ਹੀ ਸ਼ਾਮ ਹੋਰ
ਸਭ ਝੜੀ ਚੱਕ ਹੋ ਗਈ, ਆਹੀ ਰਹਿ ਗਈ ਇੱਕ ਸਾੜੀ ਉਹ।
ਆ ਰਹਿ ਗਈ ਇੱਧਰ, ਸ਼ਾਮਾਂ ਹੀ ਸ਼ਾਮ ਵਾਲਾ
ਅੱਛਾ ਯਾ ਕਿਆ ਉਹਦੀ ਕਹਾ ਵੀ ਹਵਾ ਫੇਰ ਉੱਦਾਂ ਹੀ ਲੱਗ ਗਏ, ਜਿੰਨੇ ਵੱਡੇ ਉਨੇ ਲੱਗ ਗਏ।
ਸਾਲ ਚ ਫਿਰ ਉਨੀ ਲਾਤ ਫਿਰ ਤਾਂ
ਆ ਸ਼ਾਮਾਂ ਹੀ ਸ਼ਾਮਾਂ ਆਹੀ ਰਹਿ ਗਿਆ ਬਸ ਦੋ ਕਿੱਲੇ ਦੀ ਝੜੀ ਹੁਣ,
ਬਾਕੀ ਤਾਂ ਚੱਕਤੀ ਸਾਰੀ ਉਹ।
ਬਾਕੀ ਚੱਕ ਕੇ ਨਵੇਂ ਹੋ ਗਈ ਤਿਆਰ, ਨਵੇਂ ਲੱਗ ਗਏ।
ਆਪਾਂ ਕਹੀ ਜਾਂਦੇ ਪਛੇਤੀ ਪਛੇਤੀ ਕਣਕ, ਆਹ ਕਣਕ ਵਧੀਆ ਟਾਈਮ ਨਾਲ ਬੀਜ ਹੋਈ ਤੀ। ਇਹ ਤੁਹਾਨੂੰ ਦੱਸਤਾ ਮੈਂ ਸਤਾਰਾਂ ਅਠਾਰਾਂ ਤੇ ਨਹੀਂ ਮਰਦੀ,
ਬਥੇਰੀ ਐ ਇੰਨੀ ਨਿਕਲੀ ਬਹੁਤ ਹੈ।
ਨਿਕਲੂਗੀ ਆਰਾਮ ਨਾਲ ਨਿਕਲੂਗੀ ਅੱਗੇ।
ਹੋਰ ਥੋੜੀ ਇੰਨੀ ਨਿਕਲੀ ਵਾਧੂ ਹੈ, ਮੁੱਕਦੀ ਨਹੀਂ।
ਮੁੱਕਣੀ ਤਾਂ ਭਲਾ ਹੈ ਹੀ ਨਹੀਂ ਜੇ ਖਰਚਾ ਨਾ ਕਰੀਏ।
ਹਾਂ ਖਰਚਾ ਪੁੱਛੀ ਉਹਨੂੰ ਖਰਚੇ ਦੇ ਕਿੱਧਰ ਦੇ ਹੱਥ ਰੋਕ ਲੂਗਾ ਬੰਦਾ ਖਰਚੇ ਦੇ ਬਈ, ਇੱਥੇ ਖਰਚਾ ਤਾਂ ਨਵਾਂ ਨਵਾਂ ਨਿਕਲਦਾ ਹੈ ਕਿ ਨਹੀਂ?
ਇਹ ਤਾਂ ਨਵਾਂ।
ਨਿੱਤ ਨਵਾਂ ਨਿਕਲਣਾ ਖਰਚਾ।
ਆਹੋ ਮਿੰਟ 'ਚ ਪਤਾ ਨਹੀਂ ਲੱਗਦਾ ਹੈਗਾ ਕਿਹੜਾ ਖਰਚਾ ਨਿਕਲੇ ਹੋਣਾ।
ਹਾਂ ਮਿੰਟ ਮਾ ਨਵਾਂ ਖਰਚਾ ਨਿਕਲਦਾ ਇੱਕ ਤੇ ਇੱਕ। ਚੱਲੀਏ ਦੇਖ ਲੈ ਉਧਰ ਨੂੰ ਕਮਰਾ ਫੋਨ ਆਉਣੇ ਵਾਲਾ।
ਕਾਲੇ ਦਾ ਫੋਨ ਆਉਂਦਾ, ਚੱਲ ਚੱਲੀਏ ਫਿਰ ਉੱਥੇ ਵੱਢੀ ਅੱਜ ਬਾਈ।
ਚੱਲ ਦੇਖ।
ਲੱਡੂਆਂ ਦਾ ਡੱਬਾ ਲੈ ਕੇ ਮੱਥਾ ਟੇਕੀ ਅੱਜ ਮਸ਼ੀਨ ਨੂੰ ਵੀ ਬਰਕਤਾਂ ਪਾਈ ਭਾਈ।
ਹਾਂ ਗਾਹਾਂ ਨੂੰ ਪੱਚੀ ਤੀਹ ਕਿੱਲੇ ਹੋਰ ਵਾਰਨ ਸਾਡੇ ਪਾ ਬਸੇਕੇ ਵਾਲੇ ਹੈ ਕਿ ਨਹੀਂ?
ਹਾਂ ਵੀ ਤੂੰ ਭਾਈ ਵੱਢਦੀ ਰਹੀਂ।
ਤੂੰ ਵੜਦੀ ਨਹੀਂ ਭਾਈ। ਹਾਂ
ਜਾਉਂ ਇਹਦੇ ਚ ਹੈ।
ਜਾਉਂ ਤਾਂ ਹੈਗਾ ਤੂੰ ਵੀ ਛੱਤ ਆਪਣੇ ਹੈਗਾ ਤਾਂ ਨਾ ਕਣਕ ਚ ਜਾਉਂ, ਉਹਦੇ ਕਰਕੇ ਜਾਉਂ ਆਏ।
ਹੂੰ ਆਪਾਂ ਨੇ ਤਾਂ ਯਾਰ ਪਾਈਪ ਲਾਈਨ ਵੀ ਨਹੀਂ ਚਲਾ ਕੇ ਦੇਖੀ। ਚੱਲ ਕਣਕ ਤੇ ਬਾਅਦ ਪਾਈਪ ਲਾਈਨ ਚਲਾ ਕੇ ਦੇਖੂਗੇ।
ਚੱਲ ਪੈਣੀ ਪਾਈਪ ਲਾਈਨ ਹੁਣ, ਕਣਕ ਟੁੱਕ ਕੇ ਪਾਈਪ ਲਾਈਨ ਨਹੀਂ ਚਲਾਉਣੀ, ਬੂਟੇ ਨੂੰ ਪਾਣੀ ਛੱਡਣਾ, ਠੀਕ ਨੀ?
ਹਾਂ ਬਸ ਹੁਣ ਇਹਨੂੰ ਭਰ ਕੇ ਰੱਖ ਐਨ ਬੂਟਿਆਂ ਨੂੰ ਬਰਸਾਤ ਤੱਕ, ਮਾਲ ਪੱਤਾ ਘੇਰ ਕੇ ਨਾ ਇਹਨਾਂ 'ਚ ਬਰਸਾਤ ਤੱਕ ਭਰ ਕੇ ਰੱਖ ਇਹਨਾਂ ਨੂੰ, ਫਿਰ ਲੋਟ ਆਜੂ ਕੰਮ।
ਫੁੱਲ ਭਰ ਦੇਣਾ ਇਹਨ। ਹੋਰ ਕਿਆ। ਹੂੰ ਠੀਕ ਆ। ਹੋਰ ਕਿਆ, ਹੋਰ ਕਿਆ।
ਚੱਲ ਦੇਖਦੇ ਆ ਜਾ ਕੇ। ਚੱਲ ਤਾਂ ਰੈਸਟਰ ਕੋਲ ਬੈਠ, ਮੈਂ ਜਾਂਦਾ ਉਧਰ ਨੂੰ।
ਦੇਖ ਕਾਲੇ ਨੂੰ ਫੋਨ ਕਰ ਲਾ ਹੁਣ। ਹੋ ਕਾਲੇ ਨੂੰ ਫੋਨ ਕਰ ਲਾ।
ਚੱਲ ਚੱਲਿਆ।
ਮੋਟਰਸਾਈਕਲ ਫਿਰ ਤੂੰ ਲੈ ਜਾਊਂਗਾ,
ਹਾਂ ਫਿਰ ਹੁਣ ਮੈਂ ਤੁਰ ਕੇ ਜਾਣਾ ਮੋਟਰਸਾਈਕਲ ਤੇ।
ਮੈਨੂੰ ਤਾਰ ਜੀ ਉੱਥੇ।
ਚਲਾ ਚੱਲ ਤੂੰ ਉੱਥੇ ਤੱਕ ਤਾਂ ਚੱਲ।
ਸਤਿ ਸ਼੍ਰੀ ਅਕਾਲ ਜੀ।
ਏਰੀਆ ਬਦਲੋ
ਅਕਾਲ ਜੀ।
ਕਿਹੜਾ ਏਰੀਆ ਬਦਲਣਾ ਤਾਂ ਹੁਣ?
ਹੈਲੋ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡੇ ਜਿਹਨੇ ਏਰੀਆ ਕਿਹੜੇ ਬਦਲਦਾ ਤੁਹਾਡੇ ਜਿਹਨੇ ਏਰੀਆ
ਏਰੀਆ ਬਦਲ ਕੇ ਗਿਆ ਕਰਨਾ, ਸਾਰੇ ਬਲੌਗਰ ਤਾਂ ਇੱਕੋ ਆ, ਬੰਦੇ ਇੱਕੋ ਹੀ ਆਉਣੇ ਸਾਰੇ ਪਾਸੇ।
ਹਾਂ,
ਓ
ਤੁਹਾਡੇ ਕਾਲੇ ਤੁਸੀਂ ਕਿੰਨਾ ਏਰੀਆ ਬਦਲਦੇ ਆ ਸਵੇਰ ਦੇ?
ਅਸੀਂ ਤਾਂ ਬਹੁਤ, ਮੈਂ ਪੁੱਛਣਾ ਚਾਰ ਵਾਰ ਦਾ ਕਟਰ ਤਾਰ ਲਿਆ ਅੱਜ।
ਉਹ ਪਿੰਡ ਤੇ ਚੱਲਦੀ ਆਉਂਦੀ ਆ। ਹਾਂ ਹਾਂ,
ਹੈਂ, ਸਾਡੇ ਕਾਹਦੇ ਉਹ ਐ ਦੱਸ,
ਹਾਂ,
ਅਜੇ ਹੋਈ ਆ ਗਿਆ।
ਪੱਚੀ ਸੌ।
ਆ ਤਾਂ ਬੜਾ ਹੀ ਕੱਢ ਲਿਆ।
ਹਾਂ ਹਾਂਜੀ,
ਅਰਜਨ ਕਿੱਧਰ ਗਿਆ ਅੱਜ?
ਉੱਪਰ ਲਾਇਆ ਬਾ।
ਆ ਗਿਆ।
ਪੜੰਬੇ ਪਰ।
ਉਹ ਯਾਰ, ਉਹ ਕਾਹਦੇ ਤੁਰਿਆ
ਨਾ ਨਾ, ਥ੍ਰੈਸ਼ਰ
ਥ੍ਰੈਸ਼ਰ ਵਾਲਾ ਆਇਆ ਹੋਇਆ।
ਯਾਰ, ਜਿੰਨੀ ਕਹਿ ਕੇ ਉਨੀ ਚ ਲਿਆ ਅਸੀਂ ਕਟਰ ਤਾਰਿਆ। ਉਹ ਸਾਨੀ ਫੋਨ ਕਰੀ ਨਾ, ਖੜੇ ਆ ਅਸੀਂ ਉਰੇ ਯਾਰ ਵੱਢ ਕੇ।
ਠੀਕ ਹੈ ਜੀ।
ਆ ਗਿਆ ਭਾਈ।
ਆ ਗਿਆ ਭਾਈ।
ਮੈਂ ਗੰਨੇ ਚ ਨੂੰ ਲਿਆਉਂਗਾ।
ਯਾਰ ਮੈਨੂੰ ਪੰਜ ਦਿਨ ਹੋ ਗਏ, ਬੰਦੇ ਚਾਰ ਮਗਰ ਲੱਗੇ ਹੋਏ ਆ ਵੀ
ਹਾਂ,
ਹਾਂ,
ਯਾਰ ਇਹਨਾਂ ਦੇ ਵੱਢਦੇ, ਇਹਨਾਂ ਦੇ ਵੱਢਦੇ। ਮੈਂ ਕਿਹਾ ਚਲੋ ਵੱਢ ਦਿੰਦਾ ਜੀ।
ਕਿੰਨਾ ਦੇ?
ਹੁਣ ਟਰੈਲੀ ਨਹੀਂ ਹੈ।
ਟਰਾਲੀ ਦੇਖ ਲੈ, ਪਹਿਲਾਂ ਛੋਟੀ ਲਿਆਏ ਵੀ ਤੁਸੀਂ ਜਗ੍ਹਾ ਦੇਖੋ ਆਪਣੀ,
ਹਾਂ
ਅੱਛਾ,
ਪਤਾ ਨਹੀਂ ਤਾਂ ਭਾਈ ਕੋਈ ਇੱਕ ਨਹੀਂ ਵਢਾਵੇ ਵਾਲਾ ਹੀ ਅੱਧ ਜੱਦ ਵੱਢ ਕੇ ਉਹ ਕਰੀ ਜਾਂਦਾ ਹੁਣ। ਹੁਣ ਠੀਕ ਹੈ ਯਾਰ, ਐਤਕੀ ਝਾੜੇ ਵਧੀਆ ਆਇਆ।
ਹਾਂ
ਉਹ ਫਿਰ ਦੂਈ ਹੁਣ ਘਰੇ ਤਾਰਨ ਗਿਆ, ਮੈਂ ਕਿਹਾ ਡਾਲਾ ਟਾਕੀ ਖੋਲ ਕੇ ਮੁੜ ਕੇ ਫੇਰ ਲਾ ਲੈ, ਇੰਨੇ ਕੁ ਜੇ ਆ ਜਾਣੇ।
ਉਹ ਛੋਟੀ ਜੀ ਟਰਾਲੀ ਦੋ ਸੌ ਪਝੱਤਰ ਵਾਲਾ, ਦੋ ਸੌ ਪਝੱਤਰ ਆ
ਹਾਂ, ਦੋ ਸੌ ਪੰਜ ਸੌ ਪਝੱਤਰ ਆ ਉਹ, ਦੋ ਸੌ ਪਝੱਤਰ। ਮੈਂ ਧਿਆਨ ਨਹੀਂ ਕਰਿਆ।
ਜਿਹੜਾ ਜੋ ਵਰਗਾ
ਹਾਂ, ਨੋ
ਝਾੜ ਤਾਂ ਚੰਗਾ ਸਭ ਦਾ,
ਹੈ ਝਾੜੇ
ਆ, ਉਹ ਜਾਂਦਾ
ਝਾੜ ਸਭ ਸਭ ਦਾ ਵਧੀਆ,
ਦੇਖਦਾ ਚੰਗਾ ਵੀਹ ਬਾਈ ਦਾ ਤਾਂ ਆਮ ਆ।
ਉਹਨੂੰ ਮੋੜ ਪਰ ਫਿਰਿਆ ਉਹ।
ਵੀਹ ਦੇ ਉੱਪਰ ਹੈ ਸਭ ਦਾ, ਵੀਹ ਤੇ ਪਲੱਸ ਸਭ ਦਾ ਭਾਈ।
ਉਹਨੂੰ ਕਹਾ ਪੱਲੀ ਲਿਆ ਇੱਥੇ ਤਾਰ ਦੇਣੀ ਸੀ।
ਹਾਏ ਹਾਏ, ਇਹ ਤਾਂ ਬਹੁਤ ਸਮਾਨ ਲਿਆ ਆ, ਇਹੋ ਜਿਹੇ ਬੰਦਾ ਦੀ ਵੱਢਣ ਨੂੰ ਜੀ ਕਰਦਾ।
ਹੈ, ਉਹਨੂੰ ਕਹਾ ਪੱਲੀ ਇੱਥੇ ਵਿਛਾ ਲੈਣੀ ਸੀ, ਇੱਥੇ ਤਾਰ ਢੇਰੀ ਕਰ ਦੇਣਾ।
ਸਾਨੂੰ ਤੇਰਾ ਓਏ।
ਉਹ ਆ ਜਾ ਆ ਜਾ।
ਆਏਂ ਦੇਖ ਲੈ ਵੀ ਹੈ ਕਿੰਨੀ ਕਾ ਸਮਾਨ ਦੇ ਤਾਂ ਕਿੰਨਾ।
ਨਾ ਨਾ, ਸਾਡੇ ਆਪਣੇ ਪਿੰਡ ਦੇ ਤਾਂ ਸਾਰੇ ਹੀ ਲੱਗੇ, ਸਾਨੂੰ ਦੇਖ ਕੇ ਹੋ ਝੱਲਿਆਂ ਵਾਲੇ ਵੀ ਲੱਗ ਗਏ।
ਹਾਂ,
ਹੂੰ,
ਸੱਚੀ ਕਹਿਣਾ, ਚਾਹੇ ਵੀਡੀਓ ਦੇਖ ਕੇ ਵੀ ਇਹਨਾਂ ਨੇ ਠੰਡਾ ਚਾਹ ਨਹੀਂ ਪੀਣੀ, ਇਹਨਾਂ ਨੇ ਠੰਡਾ ਰਾਹੀ ਕੁਝ ਖਾਣੇ ਆ।
ਕਿਆ ਚੀਜ਼ ਹੈ? ਅੱਛਾ,
ਹੈ ਬਾਕੀ ਆਹ ਏਰੀਆ ਹਲੇ ਪਿੱਛੇ ਹੈ, ਇੱਧਰ ਵੀ ਵੈਸੇ ਲੱਗ ਗਏ।
ਸਹੀ ਗੱਲ ਆ।
ਉਹ ਸਨੀ ਵੀ ਲਈ ਫਿਰਦਾ, ਕਹਿੰਦਾ ਮੇਰਾ ਤਾਂ ਠੰਡਾ ਵੀ ਗਰਮ ਹੋ ਜਾਣਾ। ਮੈਂ ਕੋਈ ਨਾ।
ਠੰਡੇ ਨੂੰ ਠੀਕ ਆ, ਜ਼ਿਆਦਾ ਔਖਾ ਸਿਆਲ ਚ ਗਰਮੀ ਚ
ਪਹਿਲਾਂ ਗੰਨਾ ਬਹੁਤ ਫੁੱਟਦਾ ਤਾਂ ਸਾਲਾ ਖੜੇ ਗਿਆ ਸੀ ਵਿੱਚ ਬਾਅਦ
ਖੜ ਗਿਆ। ਹਾਂ, ਮੈਨੂੰ ਪਤਾ ਤਾਂ ਇਹੀ ਕਹਿਣਾ ਤਾਂ
ਹਾਂਜੀ ਵੀਰੇ,
ਤਾਂ ਮੈਨੂੰ ਲੱਗਦਾ
ਸਰਪੰਚ ਬਣਾਤਾ ਹੁਣ ਨੁਕਸ ਨਾ ਕੱਢੇ ਚ
ਤਾਂ ਸਰਪੰਚ ਦਾ ਬਣਾ ਦੂੰਗੇ।
ਚਿੱਟਾ ਕੁੜਤਾ
ਮੈਨੂੰ ਤਾਂ ਦਿਖਿਆ ਨਹੀਂ, ਸਿਰੇ ਤੱਕ ਦਿਖਦਾ ਮੈਨੂੰ।
ਆ ਭਾਈ ਮੂਸੇ ਵਾਲੇ ਦੇ ਗਾਣੇ ਨੇ ਕਿਹਾ ਤੂੰ ਪਾ ਹੀ ਨਾ ਕਰ, ਜੇ ਤਾਂ ਨਹੀਂ ਸਰਪੰਚੀ ਲੈਣੀ ਮੈਂ ਤੈਨੂੰ ਦੱਸਤਾ।
ਮੈਂ ਪਾਉਣੀ ਅੱਜ ਤੇ ਯਾਰ।
ਦੇਣੀ ਆ। ਇਹਦਾ ਇਹਦਾ ਜ਼ਮੀਨ ਕਹਿੰਦਾ ਕਹਿੰਦਾ ਠੇਕੇ ਤੇ ਲੈ ਲਓ ਮੇਰੀ ਪੰਜ ਸਾਲ ਵਾਸਤੇ।
ਮੇਰੇ
ਢੋਲ ਅਸੀਂ ਕਰ ਲੈਣਾ ਆਪਣਾ ਆਪੇ,
ਆਹ
ਹਾਂ,
ਹਾਰ ਹੂਰ ਵਧੀਆ ਲਿਆਉਂਗੇ।
ਆ ਗਿਆ, ਮੈਂ ਠੇਕੇ ਦੇ ਦੇਵਾਂ ਭਾਈ, ਤੂੰ ਹੀ ਲੈ ਲੈ ਠੇਕੇ ਪਰ।
ਮੈਂ ਤੇ ਕਹਿੰਦਾ ਬੰਦਾ ਵਿਹਲਾ ਚਾਹੀਦਾ, ਮੈਂ ਤੈਨੂੰ ਕਰ ਦਿੰਦੇ ਵਿਹਲਾ।
ਇਹਦਾ ਪੰਜ ਮਿੰਟ ਲੱਗਣੇ ਆ, ਸ਼ੌਰਾ ਬਹੁਤ ਆ ਬੂਟਿਆਂ ਦਾ, ਹੁਣ ਪੱਟ ਹੋਏ ਐਤਕੀ ਜੀਰੀ ਹੋਊਗੀ ਤੇ। ਬਈ ਕਿਆ ਤੇਰੀ ਸੁਭਾਵਨਾ ਇੱਧਰ ਕਹਿਣ ਬਾਰੇ, ਇੱਧਰ ਗੰਨੇ ਨੂੰ ਇਹ ਸਾਲਾ ਫੁੱਟ ਜਾ ਤੇ ਰੁਕ ਗਿਆ ਲੱਗਦਾ
ਕਿੱਧਰ ਇਹਨੂੰ ਕੀ ਹੋ ਗਿਆ?
ਉਹਦੇ
ਮੈਨੂੰ।
ਇਹ ਸੀੜੀਆਂ ਕਾਹਦੇ ਨਾਲ ਦਾ ਇਹ?
ਆ ਦੇ ਤੇ ਸਰਪੰਚ ਸਾਹਿਬ ਨੇ ਸੀੜੀਆਂ ਤੇ ਨਾਲ ਗੱਲ ਕਰ ਦੂੰ।
ਆਹ ਇਹਦਾ ਮੇਰਾ ਬਾਈ ਨੇ
ਨੁਕਸ ਨਾ ਕੱਢਣੀ ਕੋਈ, ਉਹ ਬੰਦਾ ਕੋਲੇ ਖੜਾ ਚੁੱਪੇ ਕਰ ਗਿਆ।
ਕੀੜਾ ਤਾਂ ਵਧੀਆ ਇਹਨੂੰ ਆਏ ਆ।
ਇਹ ਕਾਹਦੇ ਨਾਲ ਪੁੱਛਿਆ ਮੈਂ, ਕਿਆ ਹੈ?
ਟਰੈਕਟਰ ਗੱਲ
ਟਰੈਕਟਰ ਨਾਲ ਫਾਲੇ ਪਾ ਕੇ।
ਟਰੈਕਟਰ ਫਾਲਿਆਂ ਨਾਲ ਪੰਜ ਫਾਲੇ ਲਿਆਂਦੇ
ਗੰਨੇ ਵਾਲੀ
ਹਾਂ ਹਾਂ,
ਤੈਨੂੰ ਕਿਹਾ ਤਾਂ ਹੈਗਾ ਤੂੰ ਉਹਦੇ ਉਹ ਉੱਕਣਾ ਸੀਡ।
ਅਸੀਂ, ਤੈਨੂੰ ਪਤਾ ਨਹੀਂ ਲੱਗਿਆ।
ਮੈਂ ਫੇਰ ਦਵਾਂ ਉੱਤੇ ਗੰਨੇ 'ਚ
ਹਾਂ,
ਫੇਰ ਦੇ
ਹੈਂ?
ਫੇਰ
ਫੇਰ ਉੱਥੇ
ਹੋਰ ਕਿਆ, ਫੇਰ ਦੇ।
ਫੇਰ ਦੇ ਤੇਰਾ ਦਾ ਗੰਨਾ ਬਹੁਤ ਵਧੀਆ, ਇਹ ਤਾਂ ਉਹ ਤਾਂ ਬੜਾ
ਪਰ ਮੈਂ ਯਾਰ ਮੈਂ ਹੁਣ ਨਹੀਂ ਫੇਰਨੇ, ਪਤਾ ਕਾਹਤੇ?
ਨਾ
ਅਲਟਰਾਜੀਨ ਸਨਕੋਰ ਹੈ ਟੂ ਫੋਰਟੀ,
ਫੇਰ ਨਹੀਂ ਫਾਇਦਾ
ਫੇਰ ਰਹਿਣ ਦੇ, ਫੇਰ ਰਹਿਣ ਦੇ।
ਉਹਦਾ ਅਸਰ ਨਾ ਜੇ ਮੈਂ ਛੇੜਦਾ ਅਸਰ ਕਰਨੀ, ਹੁਣ ਜਿੰਨੀ ਵਾਰ ਪਾਣੀ ਲੱਗਣਾ ਉਹਦਾ ਕੱਖ ਮਰੀ ਜਾਣਾ।
ਹੂੰ,
ਤਾਂ ਸਪਰੇਅ ਕਰੀ ਵੀ ਹੈ ਫੇਰ ਐਂ
ਸਪਰੇਅ ਕਰ,
ਕੱਖ ਨੇ ਅਸਰ ਕਰਿਆ ਪਿਆ ਪੂਰਾ।
ਪੁੱਛ ਲੈ ਇਹਨੂੰ, ਜਿੰਨਾ ਪਾਣੀ ਲੱਗਣਾ ਹੋ ਜਾਣਾ।
ਮੈਂ ਵੀ ਕਿਹਾ ਹੌਰਨ ਕਿਹਾ ਹੁਣ ਹਲੇ ਕਿਆ
ਜਿੱਦਾਂ ਢੋਕਾ ਜਿੱਦਣ
ਜੇ ਮੈਂ ਹੁਣ ਉਹਨੂੰ
ਟਰਾਲੀ ਆ ਗਈ।
ਢਾਕ ਹੋਣ ਲੱਗ ਗਿਆ,
ਹਾਂ,
ਹਾਂ
ਉਦੋਂ ਕੱਖ ਊਂ ਵੀ ਦੱਬ ਜਾਂਦਾ ਫਿਰ ਜਾਂ ਗੰਨਾ ਉਹ ਹੋ ਜਾਂਦਾ, ਸੌਰਾ ਕਰ ਲੈਂਦਾ ਆਪਣਾ ਹੀ।
ਉਹ ਆਉਂਦੀ ਆ ਟਰਾਲੀ, ਉਹ ਆਉਂਦੀ ਆ।
ਖਿੱਚ ਕੇ ਆਉਂਦਾ ਉਹ ਦੇਖ ਟਰਾਲੀ ਆਉਂਦੀ।
ਲੱਗ ਗਿਆ ਹੁਣ ਬਾਈ ਇਹਨੂੰ ਪਾਣੀ ਲਾਵਾਂ ਕਰਾਂ ਇਹਨੂੰ ਹਲੇ।
ਕੌਣ ਲੈ ਜਾਉਂਦਾ?
ਹਾਲੇ ਰੁਕਦਾ ਪੰਜ ਚਾਰ ਦਿਨ,
ਬਣੇ ਨੂੰ।
ਗਿੱਲਾ ਤਾਂ ਹੈ ਹਲੇ, ਤਾਂ ਹੀ ਰੁਕਿਆ ਤੇਰਾ ਇਹ। ਮੈਂ ਮੇਰਾ ਜਿਹੜਾ ਬਾਅਦ ਚ ਵੱਢਿਆ ਹੋਇਆ ਪਾਣੀ ਲਾਤਿਆ ਮੈਂ ਉਹਨੂੰ ਭਰ ਕੇ, ਉਹ ਜਦ ਰੁਕਿਆ ਸੁੱਕਾ, ਜਦ ਜਿਹੜਾ ਸੁੱਕਾ ਦਾ ਕਿੰਨਾ ਫੁੱਟ ਦਾ।
ਪਾਣੀ ਤਾਂ ਹੁਣ ਸੀੜ ਕੇ ਲੱਗਣਾ ਹੀ ਤਾਂ। ਉਹਨੂੰ ਅਠੱਤੀ ਨੂੰ ਜਿੱਦਣ ਦਾ ਸੀੜਿਆ ਏ ਪਰਾਂ ਕੀੜੀ ਦੀ ਨਾ ਥਲੀ ਹੁਣ ਹੈ ਨਹੀਂ, ਇਹਨੇ ਦਵਾਈ ਨੇ ਕਰਤਿਆ ਲੋਟ ਮੈਨੂੰ ਲੱਗਦਾ।
ਹਾਂ ਪਾਣੀ ਤਾਂ ਸੁੱਕਾ ਹੈ, ਉਹ ਲਾਉਣਾ ਦਾ ਕਲੋਰੋ ਗੇਰਨੀ ਦੀ।
ਪਾਣੀ ਗੈਲ ਬਹੁਤ ਫਰਕ ਪੈਂਦਾ।
ਪਾਣੀ ਤਾਂ ਲਾਇਆ ਹੀ ਨਹੀਂ, ਉਹ ਗਿੱਲਾ ਤਾਂ ਖੇਤ।
ਉਦੋਂ ਗਿੱਲਾ ਦਾ ਹੈਗਾ ਤਾਂ ਉਹ ਕਹਿੰਦਾ ਪਾਣੀ ਲਾਇਆ ਹੀ ਨਹੀਂ ਲੈ।
ਹਾਂ ਉਹ ਰੀਜੈਂਟ ਫਿਰ ਲੱਗ ਰੀਜੈਂਟ ਲੱਗ ਗਈ ਉਹਨੂੰ ਫਿਰ।
ਇਹ ਤਾਂ ਸ਼ੁਕਰ ਆ ਵੀ ਅਸੀਂ ਵੀਡੀਓ ਬਣਾ ਲੈਂਦੇ ਆ ਤਾਂ ਸਾਡੇ ਗੁਜਾਰ ਰਹਿ ਹਾਂ।
ਆਹ ਪ੍ਰੂਫ ਰਹਿ ਜਾਂਦਾ। ਟਰੈਕਟਰ ਮਸਾਂ ਚੱਲੇ ਆ, ਸਲਿੱਪ ਕੱਢ ਕੱਢ ਕੇ ਸੀੜਿਆ ਉਹ ਮੈਂ ਇੰਨਾ ਗਿੱਲਾ ਦਾ।
ਕੀੜੀ ਹਟ ਗਈ, ਮੈਂ ਸਪਰੇਅ ਕਰਨੀ ਸੀ ਕੀੜੀ ਦੀ।
ਉਹ ਗੰਨਾ ਬਹੁਤ ਫੁੱਟਿਆ ਪਿਆ ਯਾਰ ਤੇਰਾ।
ਕਿਹੜਾ?
ਉਹ
ਉਹ ਤਾਂ ਕੁਝ ਵੀ ਨਹੀਂ ਫੁੱਟਿਆ ਵਾ ਹਾਲੇ, ਮੈਂ ਵਿੱਚ ਬਾਹ ਹੋ ਗਿਆ ਮੇਰਾ ਉਹ, ਜਾਂ ਮੈਂ ਰੂਟਾ ਵੀਟਰ
ਉਹਦੇ ਨੇ ਬਾਅਦ ਤਾਂ ਹਾਲੇ ਅੱਧਾ
ਆਹ ਦੇਖ,
ਜਿਹਾ ਲਿਆਇਆ ਤਾਂ ਸਿਆਲ ਬਾਹ ਹੋ ਗਏ ਵਿੱਚ।
ਆ ਵੀ ਠੀਕ ਆ।
ਉਹਨੂੰ ਕਹਾਉਂਦਾ ਦੋ ਮਿੰਟ
ਮਾਰੀ ਜਾਣ ਦੇ। ਉਹਦੇ ਕਿੱਕਣਾ ਉਹਦੀ ਭਵੀਰੀ ਬਣੀ ਓ।
ਉਹ ਆਉਂਦੇ ਆ ਇਹਨਾਂ ਨੇ ਵੀ ਨਵਾਂ ਲਿਆ ਜੂਬੋ, ਆਹ
ਜੁਬੋ ਤਾਂ ਲਿਆ ਕੁਛ ਨਾ ਯਾਰ।
ਲੇਟ ਹੋ ਗਿਆ ਗਿਆ।
ਤੇ ਖਾ ਲਓ ਫਿਰ ਹੁਣ ਸਮਾਨ ਪਿਆ।
ਨਾ ਨਾ ਮੱਥਾ ਤਾਂ ਟੇਕੀ ਯਾਰ।
ਲੱਤਾਂ ਵੀ ਦੋ ਉਹ ਟਾਲੀ ਕਰ ਗਈ ਐ ਇੰਨੀ ਤਾਂ ਹਨੇਰੀ ਵੀ ਨਹੀਂ ਆਈ।
ਉਹ ਦੂਆ ਸਮਾਨ ਮੱਥੇ ਦੇ ਬਿਨਾਂ ਵਾਲਾ ਵੀ ਹੈਗਾ।
ਪਹਿਲਾਂ ਗਿਰੀ ਬਾਈ ਜਦ ਪਹਿਲਾਂ ਹਵਾਈ ਨਾ
ਟਾਲੀ ਬਾਈ ਪੱਟਣ ਵੀ ਦਿੱਤੀ, ਮੈਂ ਹੀ ਕਣਕ ਵੱਢ ਕੇ ਗਿਆ। ਬਾਈ ਨੇ ਹੁਣ ਕਿ ਉਹ ਦੂਆ ਕਹਿੰਦਾ ਮੇਰੀ ਆ, ਉਹ ਕਹਿੰਦਾ ਮੈਂ ਪਾਉਣਾ ਕੇਸ ਵੀ ਮੇਰੀ ਵੱਟ ਪਾ ਮੇਰੀ ਵਾਲੀ ਸਾਈਡ ਹੈ। ਇੱਕ ਮੇਰੀ ਫਸਲ ਬਰਬਾਦ ਕਰਤੀ ਪਰਾਂ ਨੂੰ ਦੂਏ ਖੇਤ ਚ ਦੀ ਉਹ ਕਰੀ ਮੈਂ।
ਗਿਰੀ ਕਿਹੜੀ ਸਾਈਡ ਨੂੰ ਆ? ਬਸ ਉਹ ਵੀ ਉਹ ਜੀ ਨਾ ਗੇਜ ਗਿਰ ਗਈ।
ਕਿਆ ਕੇਸ ਪਾ ਲੋ, ਇੱਥੇ ਹੀ ਖੜੀ ਨੇ, ਇੱਕ ਨਹੀਂ ਰਹਿਣਾ ਇਹਨੇ ਟੇਢੀ ਉਹ।
ਹਾਂ
ਇਹਨਾਂ ਦੋ ਅੱਧੀ ਅੱਧੀ ਲੈ ਜਾਓ, ਗੱਲ ਖਤਮ ਆ।
ਉਹ ਯਾਰ ਗੱਲ ਉਹ ਨਹੀਂ ਕਹਿੰਦਾ ਵੀ ਚੱਕਣ ਵੀ ਦਿੱਤੀ, ਮੇਰਾ ਉਹ ਕਹਿੰਦਾ ਵੀ ਨਹੀਂ ਦੱਸ ਹੈ
ਇਹ ਤਾਂ ਸਮਝੌਤੇ ਗੱਲ ਹੋਣੀ ਆ।
ਉਹਨੇ ਤਾਂ ਕਣਕ ਬਹੁਤ ਦੱਬ ਲਈ ਹੋਣੀ।
ਲੈ ਉਹਦਾ ਬਹੁਤ ਹੀ ਏਰੀਆ
ਦੋਹੇ ਅੱਧੀ ਅੱਧੀ ਲੈ ਜਾਓ ਚੁੱਪ ਕਰਕੇ, ਆਹੀ
ਹੋਰ ਕਿਆ,
ਹੋਰ ਕਿਆ।
ਸਮਝੌਤਾ ਹੋਣਾ।
ਜੈਸ ਨੂੰ ਪਤਾ ਨਹੀਂ ਕਿਆ
ਦੇਖ ਲਓ ਜੀ ਮਸ਼ੀਨ ਕੋਲ ਤੇ ਲੰਘ ਗਈ ਕਿ ਦੇਖ ਲਾ ਦੇ।
ਕਿੱਥੇ
ਮੈਂ ਵੱਢੂਗਾ ਤਾਂ ਕਾਲਾ ਵੱਢੂਗਾ, ਨਹੀਂ ਕੋਈ ਨੀ ਵੱਢੂਗਾ।
ਨਾ ਕਾਲਾ ਕਹਿੰਦਾ ਉਹ ਮਸ਼ੀਨ ਤੇ ਬਣਾ ਲੈ ਜਿਹੜੀ ਨੇ ਉਹ ਵੱਢੀ ਵੀ ਆ, ਮੈਂ ਦੇਖਿਆ
ਲੈ ਕਾਲੇ ਇੱਕ ਪੰਪ ਹੋ ਗਿਆ।
ਜਾ ਦੇਖਿਆ
ਹੈ।
ਮੈਂ ਨਹੀਂ ਪਤਾ
ਪੰਪ
ਪੰਪ ਦੋ ਇੱਕ ਹੋ ਗਿਆ।
ਓ
ਚੈੱਕ ਕਰੀ ਆ।
ਪੰਪ ਚੈੱਕ ਕਰ ਤੇ ਇੱਕ ਪੰਪ ਹੋ ਗਿਆ ਹੁਣ ਤਾਂ।
ਪੰਪ ਮੈਕੋ ਵਾਲਾ ਲਾਇਆ ਇਹਨੇ, ਛੋਟਾ ਮੋਟਾ ਪੰਪ ਨਹੀਂ ਲਾਇਆ।
ਨਹੀਂ ਇਹਦੇ ਦੇਖ ਯਾਰ ਮੇਰੀ ਗੱਲ ਇੱਧਰ ਮਾਰ, ਡੌਲ ਨਾਲ ਡੌਲ ਖੜੀ ਆ, ਉਹ ਵੀ ਆਪਣੇ ਬੰਦੇ ਦੀ ਮਸ਼ੀਨ ਦੀ। ਮੈਂ ਨਹੀਂ ਕਾਲਾ ਵੱਢੂਗਾ ਜੀ।
ਉਹ ਬਹੁਤੇ ਨਾ ਮਾਰ,
ਆਏ ਉਧਰ ਉਹਨੇ ਕਾਲੇ ਵਾਲੀ ਆਈ ਸੀ, ਕਹਿੰਦਾ ਟਰਾਲਾ ਨਹੀਂ ਵਿਹਲਾ ਹੈਗਾ।
ਕਿੱਥੇ
ਤੂੰ ਹੀ ਕਹਿੰਦਾ ਤਾਂ ਉਧਰ ਇੰਨਾ ਟੱਪ ਤੇ ਤੂੰ ਯਾਰ ਤੇਰਾ ਬੜਾ।
ਨਾ ਕਿੱਦਣ ਆਈ ਉਰੇ ਥੋੜੋ ਆਈ ਆ, ਕਾਲੇ ਨੇ ਥੋੜੋ ਵੱਢੀ ਆ।
ਪਰਸੋਂ ਚੌਥੇ ਆਈ ਹੋਣੀ ਯਾਰ ਜਿੱਦਾਂ ਸਾਹਿਬਜੋਤ ਕੋ ਦਾ ਟਰਾਲਾ ਕਹਿੰਦਾ ਮੈਂ ਝੱਲੀਆਂ ਮੇਰਾ ਨਿਪਟ ਜਾਣਾ ਤਾਂ ਕਹਿੰਦਾ ਜੇ ਸਾਹਿਬਜੋਤ ਦਾ ਟਰਾਲਾ ਖਾਲੀ ਹੁੰਦਾ ਕਹਿੰਦਾ
ਨਹੀਂ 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 ਉਹ ਇਹਨੂੰ ਚਾਹੀਦਾ ਤਾਂ ਤੂੜੀ ਨੂੰ ਟਰਾਲਾ।
ਤੇਰੀ ਜਾਨ ਨੂੰ ਟਰਾਲਾ ਨੇ ਘੱਟ ਯਾਰ।
ਕਣਕ ਨੂੰ ਕਹਿੰਦਾ ਤਾਂ ਉਹ ਕਹਿੰਦਾ ਕਾਲਾ ਕੋਲ ਤੇ ਮੁੜ ਕੇ ਆਇਆ ਤੇਰੇ ਬਾਪੂ ਨੇ ਆਪ
ਕਣਕ ਦਾ ਨਹੀਂ ਹੁੰਦਾ ਹੈਗਾ। ਨਹੀਂ ਉਹ ਇਹ ਤਾਂ ਲੈ ਕੇ ਹੀ ਨਹੀਂ ਆਇਆ ਉਦਣ ਮਸ਼ੀਨ
ਉਰੇ ਦੇ ਤਾਂ ਉਧਰ ਰਾਤ ਨੂੰ ਆਈ ਉਹ ਦਸ ਵਜੇ ਉਹ ਬੂਟਿਆਂ ਕੋਲ, ਜਦ ਇਹ ਨਹੀਂ ਵੱਢ ਹੋਈ ਵੀ ਤੇ ਉਰੇ ਨੂੰ ਆਉਣੀ ਹੋਣੀ ਦੀ।
ਉਧਰ ਤੀ।
ਉਹ ਉਦਣ ਆ ਕਣਕ ਠੀਕ ਨਹੀਂ ਸੀ, ਅੱਜ ਅੱਜ
ਮੈਂ ਕਹਿੰਦਾ
ਨਾ ਇੱਧਰ ਵੱਢ ਹੋਈ
ਅੱਜ ਅੱਜ ਹੋਈ ਆ।
ਯਾਰ ਤਿੰਨ ਕੁ ਦਿਨ ਦੀ ਗੇਮ ਹੋਰ ਆ, ਕਣਕ ਤਾਂ ਚੁਗ ਵੀ
ਤਿੰਨ
ਬਾਈ ਨੂੰ ਦੇਖੀ
ਜਾਂਦੀ ਆ।
ਇਹਦਾ ਗਈਆਂ ਦੋ ਦਿਨਾਂ ਦੇ, ਕੱਲ ਨੂੰ ਦੇਖੀ
ਹਾਂ
ਕੱਲ ਪਰਸੋਂ ਦੇਖੀ।
ਪਰਸੋਂ ਨੂੰ, ਪਰਸੋਂ ਦੋ ਤਿੰਨ ਦਿਨਾਂ ਦਾ ਕੰਮ ਹੋਰ ਆ।
ਇਹਦੇ
ਆਪਣੇ ਹਲੇ ਹੋਰ ਫਰਕ ਆ, ਆਪਣੇ ਨਾ ਥੋੜਾ ਜਿਹਾ
ਉਹ ਕੀੜੀਆਂ ਵਾਂਗ ਤੂੜੀ ਵਾਲੀਆਂ ਆਉਣੀਆਂ, ਚਾਰ ਦਿਨ ਬਾਅਦ ਤੂੜੀ ਵਾਲੇ ਦਾ ਕੰਮ ਵਿਹਲੇ
ਆਪਣੇ ਨਮੀ ਜ਼ਿਆਦਾ ਰਹਿੰਦੀ ਆ ਨਹਿਰਾਂ ਦਰਿਆ ਕਰਕੇ।
ਉਹ ਦੇਖ ਇੱਕ ਉਹ ਚੱਲਦੀ ਆ, ਉਹ ਉਹਦੇ ਵਿੱਚ ਚੱਲਦੀ ਆ, ਇੱਕ ਇੱਧਰ ਚੱਲਦੀ ਆ ਉੱਥੇ, ਇੱਕ ਉਰੇ ਆ ਵੱਢ ਕੇ ਗਈ ਆ ਪਹਿਲਾਂ ਆਪਣੀ ਉੱਥੇ ਵਾਲੀ ਮੰਡ ਵਾਲੀ।
ਇਹ ਤਾਂ ਹੁਣ ਨੂੰ ਵਿਹਲਾ ਹੋ ਜਾਣਾ ਤਾਂ ਸੌਣ ਸਾਰ।
ਆਹਾ
ਮੇਰੇ ਤੇ ਪਹਿਲਾਂ ਇਹਦੇ ਪਰਲੀ ਵੱਟ ਨੂੰ,
ਸਮਝ ਗਿਆ ਮੈਂ ਪੌਣੇ ਚਾਰ
ਇੱਕ ਆ ਚੱਲਦੀ ਆ ਉਹ ਦੇ
ਠੀਕ ਹੈ, ਉਹ ਤਾਂ ਤੂੜੀ ਵਾਲੀ ਆ। ਇੱਕ
ਤੂੜੀ ਵਾਲੀ
ਚੱਲ ਚੱਲਦੀ ਤਾਂ ਹੈਗੀ ਆ
ਆ ਇੱਕ ਹੁਣ ਹਰੀ ਜੀ ਗਈ ਆ ਇੱਧਰ ਨੂੰ, ਉਹ ਪਤਾ ਨਹੀਂ ਕਿੱਥੇ
ਉਹ ਕਹਿਣਾ ਮੈਂ।
ਮਸ਼ੀਨਾਂ।
ਜਾਣੀ ਆ।
ਹਾਂ ਮੂਰੇ ਮੂਰੇ ਗਈ ਆ ਮੇਰੇ
ਤੇਰੇ ਮੂਹਰੇ ਗਈ ਆ ਹਰੀ, ਉਹ ਪਤਾ ਨਹੀਂ ਕਿੱਥੇ ਜਾਣੀ ਆ।
ਆਈ ਹਫਤਾ ਘੰਟਾ ਰਹਿ ਗਿਆ ਬਸ।
ਹਫਤਾ ਕਿੱਥੇ ਅੱਗੇ?
ਉਹ ਹਫਤੇ ਨੂੰ ਤਾਂ ਅੱਗੇ ਹਫਤੇ ਦਾ ਸਾਡੇ ਰਹਿ ਗਿਆ ਮੰਡ ਵਾਲੀਆਂ,
ਹਫਤੇ ਤਾਂ ਸਾਡੀ ਗੰਨੇ ਵਾਲੀਆਂ ਆਉਣੀਆਂ, ਹਫਤੇ ਨੂੰ ਤਾਂ ਗੰਨੇ ਵਾਲੀਆਂ ਆਉਣੀਆਂ,
ਬਸ ਸਾਡੇ ਵਾਲੀ ਸਾਡੇ ਵਾਲੀ ਮੰਡ ਵਾਲੀ ਤੇ
ਉਹ ਰਹਿ ਗਈਆਂ ਸਾਡੇ ਵਾਲੀਆਂ ਮੀਂਹ ਤੇ ਬਾਅਦ ਵਾਲੀਆਂ।
ਹਫਤੇ ਦਾ ਤੱਕ ਤਾਂ ਉਹ ਕਿਉਂਕਿ ਹਫਤੇ ਨੂੰ ਤਾਂ ਉਹ ਵੀਡੀਓ ਆਇਆ ਕਰਨੀ ਵੀ ਪਨੀਰੀ ਕਿਹੜੀ ਲੈ ਆਏ ਆ ਜੀ, ਕਿਹੜੀ ਲੈ ਆਏ ਆ, ਕਿਹੜੀ ਨਹੀਂ।
ਗੰਨੇ ਵਾਲੀਆਂ ਆਉਣੀਆਂ ਹਫਤੇ ਤੱਕ ਤਾਂ, ਜਿਹੜੀ ਗੰਨੇ 'ਚ ਵੱਢ 'ਚ ਬੀਜੀਆਂ ਵੀਆਂ।
ਆ ਤਾਂ ਹੌਲੀ ਹੋ ਇੱਧਰ ਤਾਂ ਕਣਕ ਜਿਹੜੀ ਹੋਈ ਵੱਢ ਕੇ ਪਾ ਦੇ ਟਰਾਲੇ।
ਹਾਏ
ਇਹ ਪੈਸੇ ਤਾਂ ਬਾਈ ਪੂਰੀ ਦੇਣੇ ਪੈਣੇ ਆ, ਜੇ ਹੌਲੀ ਹੈ ਜੇ ਤਕੜੀ ਹੈ।
ਆਹ ਗੱਲ ਜੀ ਨਾ ਕਰ ਤੂੰ ਹੁਣ।
ਇਹਦੇ ਨਾਲ ਤਾਂ ਪੈਸਿਆਂ ਵਾਲਾ ਰੌਲਾ ਹੀ ਨਹੀਂ ਕੋਈ।
ਇਹ ਤਾਂ
ਫੇ ਹੌਲੀ ਕਾਹਤੇ ਕਹਿੰਦਾ ਤੂੰ?
ਬਾਈ ਪੈਸੇ ਤਾਂ ਤੇ ਮੰਗੇ ਪੈਸੇ ਕਦੇ?
ਝਾੜ ਵਧਾ ਦਿੰਦੇ ਆ ਤੇਰਾ, ਹੋਰ ਦੱਸ ਤੂੰ ਕਾਲੇ ਨਹੀਂ ਝਾੜ ਵਧਾ ਦਿੰਦੇ ਆ ਤੇਰੇ?
ਮੈਂ ਕਿਹਾ ਤੈਨੂੰ ਕਿਹਾ
ਹਾਂ ਲੈ ਮੈਨੂੰ ਪੈਸਿਆਂ ਨੂੰ ਕਿਹਾ ਨਹੀਂ ਕਦੇ ਵੀ ਇਹਨੂੰ ਆਪਾਂ ਐਵੇਂ ਕਹੀਏ ਨਾ ਮੈਂ ਦਿੱਤੇ ਆ ਹਲੇ।
ਨਹੀਂ ਫੇ ਝਾੜ ਵਧਾ ਦਿੰਦੇ, ਹੋਰ ਤਾਂ ਜਗ੍ਹਾ ਘਟਾ ਕੇ ਆਈ ਹੋਊਗਾ।
ਪੰਪ ਜੇ ਨਾ ਦੇ ਉਹਦੇ ਪਹਿਲਾਂ ਹੀ ਪਥਰੀਆਂ। ਹਾਂ
ਬਾਈ ਲੈ ਸਾਲਾ ਝੂਠ ਮਾਰਦੇ ਆ।
ਠੀਕ ਆ ਗੱਲ। ਮੈਂ ਨਹੀਂ ਭਾਈ
ਉਹ ਪੁੱਛ ਲੈ ਮੈਂ ਦਿੱਤੇ
ਯਾਰ, ਮੈਂ ਤਾਂ ਬੰਦਾ ਦਾ ਹੈਰਾਨ ਹੈ ਯਾਰ, ਇਹ ਪਤਾ ਨਹੀਂ ਨਵਾਂ ਹੀ ਆ। ਉਹ ਟਰਾਲੀ ਕਿਹੜੀ ਸਾਈਡ ਲਾਈ, ਉੱਗਰ ਕਿੱਧਰ ਦੇਖ
ਉੱਪਰ ਨੂੰ ਘੁਮਾ ਕੇ ਲਾਉਂਗਾ।
ਫਿਰ ਐ ਸਿੱਧੀ ਲੱਗ ਜਾਣੀ ਸੀ।
ਮੰਮੀ ਯਾਰ ਦੱਸ ਹੈ।
ਉਹ ਚੱਲ ਕੋਈ ਨਹੀਂ, ਅਗਲੇ ਸਿੱਧਾ ਮੂੰਹ ਟਰੈਕਟਰ ਪਿੰਡ ਕਿ ਨੂੰ ਕਰਨਾ, ਚੜ੍ਹਦੀ ਕਿ ਨਹੀਂ ਨੂੰ।
ਜਾਂ ਤੁਸੀਂ ਚੜ੍ਹਦੀ ਵੱਲੋਂ ਜਾ ਸਕਦੇ ਆ, ਅਗਲਾ ਨਹੀਂ ਕਰ ਸਕਦਾ।
ਉਹ ਨਹੀਂ ਜਾਊਗਾ ਉਹਦੇ।
ਬੈਕ ਨਹੀਂ ਕਰਨੀ ਅਗਲੇ ਨੇ।
ਠੀਕ ਤਾਂ ਹੈ ਯਾਰ।
ਨਵਾਂ ਟਰੈਕਟਰ ਲੱਤਾ ਹੀ ਬੈਕ ਕਰੀਓ
ਹੁਣ ਟਰਾਲੀ ਵਿੱਚ ਮਸ਼ੀਨ ਪਿੱਛੇ ਹੋਊਗੀ,
ਉਹ ਯਾਰ ਤੇਲ ਦੇਖਣਾ ਸੱਚੋਂ ਯਾਰ।
ਹੈ।
ਤੇਲ ਦੇਖਿਆ ਹੀ ਨੀ ਮੇਰੇ ਖੇਤ ਮਾ ਹਵਾ ਦਵਾਤੀ
ਨਾ ਨਾ ਐ ਤਾਂ ਉਹਦੇ ਉਹਦੇ ਹੇਠਾਂ ਮੈਂ ਧਿਆਨ ਹੀ ਨਹੀਂ ਕਰਿਆ ਅੱਜ। ਉਦਣ ਇਹਨਾਂ ਨੇ ਘੱਟ ਪਵਾਇਆ ਤਾਂ ਇੰਨਾ ਆਉਣਾ ਨਹੀਂ ਤੇ ਤਿੰਨ ਦਿਹਾੜੀ ਪੂਰੀਆਂ ਲਾ ਦੇਣੀਆਂ। ਉਹਦੇ ਜਾਣਾ ਨਾ ਤੇ ਮੈਂ ਹੁਣ ਹਾਂ ਇੱਕ ਕੈਨੇ ਫੜਾਇਆ ਹੁਣ ਇੱਥੇ
ਵਾਲੇ ਜੀ ਜਾਣ ਲੱਗਿਆ ਉਹ ਨਦੀ ਜਾਣਾ।
ਇਹਨਾਂ ਨੇ। ਮੈਂ ਉਦਣ ਕਿਹਾ ਫੁੱਲ ਕਰਾ ਲਿਆ, ਕਹਿੰਦਾ ਬਾਈ ਮੈਂ ਕਿਹਾ ਵੀ ਉਹ ਕਰ ਲਵਾਂ, ਇਹਨਾਂ ਨੀਵਾਂ ਰਖਾ ਲਿਆ।
ਉਹ ਜਾਂਦਾ ਹੋਇਆ ਪਵਾ ਲਿਆ ਪੰਪਾ ਸਰਾਣੇ।
ਮਸ਼ੀਨ ਨਹੀਂ, ਮਸ਼ੀਨ ਉੱਥੇ ਹੀ ਪਾ ਦੇਂਗੇ ਕੈਨ ਕਿਤੇ ਨਹੀਂ।
ਵਿੱਚ ਵਟੀ ਨੂੰ ਲੰਘ ਜਾ, ਰਸਤਾ ਖਾਲੀ ਹੋ ਗਿਆ ਹੁਣ ਤਾਂ ਇੱਧਰ ਨੂੰ ਵੱਢ ਕੇ।
ਉਹ ਬੜੇ ਟਰੈਕਟਰ ਨਾਲ ਪਤਾ ਨਹੀਂ ਲੱਗਦਾ ਟਰਾਲੇ ਪਾਏ ਹੋਏ ਦਾ ਆਪਣੇ ਵਾਲੇ ਨਾਲ ਉਹਦੇ ਟਾਇਰ ਵੀ ਚੌੜੇ, ਇਹਦੇ ਨਾਲ ਐਂ ਲੱਗਦਾ ਵੀ ਪਤਾ ਨਹੀਂ ਕਿਆ ਟਰਾਲੇ ਬੜਾ ਹੀ ਪਾਇਆ ਪਿਆ।
ਉਹ ਯਾਰ ਕਿਆ ਕਰੀ ਜਾਂਦੇ ਯਾਰ, ਮੈਂ ਤਾਂ
ਲਿਆਓ ਭਾਈ ਮਸ਼ੀਨ ਵੱਢੀ ਆ ਹੁਣ।
ਛੱਤੀ ਸੌ।
ਸਤਿ ਸ੍ਰੀ ਅਕਾਲ ਜੀ। ਨੀਂਦਰ ਤੇ ਵੀ ਕਾਲਾ ਲੱਗਦਾ ਹੈ।
ਮਨਿੰਦਰ ਤੇ ਕਿਆ ਯਾਰ, ਮੈਂ ਪੁੱਛਣਾ ਕੰਮ ਹੀ ਹੈ।
ਤੋ ਭਾਈ ਆਪਾਂ ਦੇਖ ਲੈ ਵਾਦੇ ਦੇ ਪੱਕੇ ਛੱਤੀ ਸੌ ਪਹਿਲਾਂ ਖੜਾ ਮੂਰੇ।
ਅੜਿਆ ਖੜਾ ਨਾਲੇ।
ਆਤੇ ਲੱਡੂ ਆਤੇ ਆਉਂਦੀ ਸਾਰੇ ਲੱਡੂ ਕਰਤਾ ਮਿੱਠਾ ਤੇਜ਼
ਮਾਰਦੇ ਟਰਾਲੀਆਂ, ਮਾਰਦੇ ਟਰਾਲੀਆਂ। ਵਧਾਈਆਂ ਬਾਈ ਹਰਜਵੀਰ ਨੂੰ, ਅੱਜ ਕਰਨ ਲੱਗੇ ਸ਼ੁਰੂ ਇਹਦਾ ਕੰਮ।
ਜੇ ਚਾਰ ਸੌ ਵਾਲੀ ਬਰਫੀ ਲਿਆਂਦਾ ਤਾਂ ਬਾਬੇ ਜ਼ਿਆਦਾ ਖੁਸ਼ ਹੋਣਗੇ।
ਜਿੱਦਣ ਮੰਡ ਵਾਲੀ ਵੱਢਣੀ ਉਦਣ ਬਰਫੀ ਖਿਲਾਉਂਗਾ ਯਾਰ ਤੈਨੂੰ।
ਹੈਂ,
ਉਹ ਸ਼ਗਨਾਂ ਲੱਡੂ ਹੁੰਨੇ ਆ,
ਆ ਇੱਕ ਸੌ ਦੇਤਾ, ਇੱਕ ਸੌ ਵੀਹ ਵਾਲਾ ਲਿਆ ਕੇ।
ਓਏ ਪਹਿਲਾ ਪਹਿਲਾ ਸ਼ਗਨਾਂ ਦਾ ਲੱਡੂ ਹੁੰਦਾ ਏ, ਉਹਦੇ ਬਾਅਦ ਬਰਫੀ ਚੱਲੂਗੀ।
ਉਹਨੂੰ ਫੜਾ ਕੇ ਬੈ
ਲੱਡੂ ਹੁੰਦੇ ਲੱਡੂ ਸ਼ਗਨਾਂ ਦੇ ਭਾਈ। ਓਏ ਮੋਤੀ ਚੂਰ ਦੇ।
ਕੀ ਮਰਜ਼ੀ ਚੀਜ਼ ਹੋਵੇ ਸ਼ਗਨ ਦਾ ਤਾਂ ਲੱਡੂ ਦਾ ਹੀ ਆ।
ਨਾ ਇਹਨੂੰ ਪੁੱਛੀ ਹੈ ਜਿਆਦਾ ਘਰ ਵਾਲੀ ਸ਼ਗਨ ਪਾ ਕੇ ਆਇਆ ਤਾ ਤੇ ਬਰਫੀ ਪਾ ਕੇ ਆਇਆ ਤਾ ਕਿ ਲੱਡੂਏ ਪਾ ਕੇ ਆਇਆ ਤਾ?
ਫੜ ਬਈ ਲੈ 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 ਕਾਲੇ ਉਹ ਚੱਪਲਾਂ ਚੱਕੀ ਮੇਰੀਆਂ ਚੱਪਲਾਂ ਹੀ ਨਾ ਫੜ ਦੇਵੇ ਵਿੱਚ।
ਤਾਂ ਬਣਵਾ ਲੂੰਗਾ, ਪਿੱਛੇ ਦੇਖੀ ਜਾਓਗੇ।
ਵਿਹਲਾ ਹੋ ਗਿਆ।
ਪਹਿਲਾਂ ਕਿੱਥੇ ਵੱਢਣ ਨੂੰ
ਵਿਹਲਾ ਨਹੀਂ ਹੋਇਆ,
ਤੂੜੀ ਜਾਲੀ ਚੱਕ ਲਈ
ਰਹਿੰਦੀ ਆ,
ਵੋਟਾਂ ਆ ਗਈਆਂ।
ਹੈ।
ਉਹ ਵੱਢਣ ਨੂੰ ਰਹਿੰਦੀ ਆ ਲੈ।
ਹਾਂ,
ਇਹ ਤੈਂ ਸਾਲ ਝੰਡੇ ਜਾਉਣਾ ਗੰਨੇ ਵਾਲੀ ਕਣਕ ਨੂੰ।
ਉਹ ਤਾਂ ਹਾਲੇ ਅੱਠ ਦਸ ਦਿਨਾਂ ਤੱਕ ਆਉਣੇ ਆ ਬੰਨੇ।
ਆਹ ਤੋੜਨੇ ਪਹਿਲਾਂ ਵੱਢ ਤੂੰ
ਪੰਮਾ ਦਾ ਨਾ ਨੋਟ ਵੀ ਲਿਆਇਆ, ਲੰਬੇ ਲੰਬੇ ਨੋਟ ਵੀ ਲਿਆਇਆ, ਜੇਬਾਂ ਭਰੀ ਫਿਰਦਾ ਪੰਮਾ।
ਹੈ ਕਿਆ
ਉਹ ਵਿੱਚੇ ਪਾਇਆ ਹੋਇਆ। ਮੈਂ ਤਾਂ ਜਾ ਕੇ ਉਹਨੇ ਗੱਲ ਚਾਹ ਵੀ ਗਿਆ।
ਯਾਰ
ਉਹ ਪਾਸੇ ਰਹਿੰਦਾ, ਮੈਨੂੰ ਅਕਲ ਦੇਵੇ ਥੋੜਾ ਪਿੱਛੇ ਕਲੱਚ ਦੱਬ ਲਿਆ ਕਰ।
ਮੋੜ ਪਰ ਆ ਕੇ ਜਿੱਥੇ ਰੋਕਣਾ ਪੈਣਾ ਕਲੱਚ ਦੱਬ ਲਾ ਥੋੜਾ ਜਿਹਾ।
ਕਹਿੰਦੇ ਬਾਈ ਤੂੰ ਕਲੱਚ ਨਹੀਂ ਦੱਬਦਾ। ਅੱਜ ਇਹਨੂੰ ਕਾਹਲੀ ਹੋਈ ਵੀ, ਉਹ ਗੁੱਸਾ ਆ ਗਿਆ। ਦੋ ਵਾਰ ਮਸ਼ੀਨ ਰੁਕ ਲਈ ਯਾਰ ਇੱਥੇ। ਪਹਿਲਾਂ ਟੈਂਕ ਭਰ ਕੇ ਖੜੀ ਰਹੀ, ਟਰਾਲੀ ਨਹੀਂ ਆਈ। ਮੁੜ ਕੇ ਤਾਰਨ ਚਲੇ ਗਏ ਵੀ ਆਪਣਾ ਖੇਤ ਦੇਖ ਕੇ ਬੜੀ ਲਿਆਓ, ਫੇਰ ਨਹੀਂ ਆਈ।
ਕੱਟ ਆਲਾ ਕੱਟ ਮੇਰੇ ਸਾਹਮਣੇ ਆ ਕੱਟ। ਕੀ ਗੱਲ ਹੈ? ਇੱਧਰ ਆ ਟੋਰੀ ਖੜੀ ਆ ਉੱਪਰ ਤੇ ਬੰਦਾ ਲੈ।